ਸਰਦਾਰ ਬੇਅੰਤ ਸਿੰਘ ਕੌਮ ਦੇ ਜਰਨੈਲ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ, ਉਹਨੂੰ ਮੌਤ ਦੇ ਘਾਟ ਉਤਾਰਿਆ, ਅਕਾਲ ਤਖਤ ਦਾ ਬਦਲਾ ਲਿਆ, ਦਰਬਾਰ ਸਾਹਿਬ ਦਾ ਬਦਲਾ ਲਿਆ, ਆ ਸਿੱਖ ਨੌਜਵਾਨਾਂ ਦੇ ਕਤਲੇਆਮ ਦਾ ਬਦਲਾ ਲਿਆ, ਧੀਆਂ ਤੇ ਭੈਣਾਂ ਦੀ ਬੇਪਤੀ ਦਾ ਬਦਲਾ ਲਿਆ। ਤੇ ਕੌਮ ਨੇ ਕੀ ਕੀਤਾ? ਕੌਮ ਨੇ ਉਹਨਾਂ ਦੀ ਮਾਤਾ ਨੂੰ, ਬਿਮਲ ਕੌਰ ਖਾਲਸਾ ਨੂੰ ਐਮਪੀ ਬਣਾਇਆ, ਐਮਪੀ ਬਣਾਇਆ ਰੋਪੜ ਤੋਂ। ਉਹਦੇ ਦਾਦਾ ਜੀ ਸੁੱਚਾ ਸਿੰਘ ਅਮਲੋਹ ਨੂੰ ਐਮਪੀ ਬਣਾਇਆ ਬਠਿੰਡੇ ਤੋਂ। 61 ਕਿਲੋ ਸੋਨੇ ਦੇ ਨਾਲ ਬਿਮਲ ਕੌਰ ਖਾਲਸਾ ਦਾ ਸਨਮਾਨ ਕੀਤਾ ਸੀ। 40 ਬਰਸੀਆਂ ਮਨਾ ਚੁੱਕੇ ਹਾਂ ਅਸੀਂ। ਸਰਦਾਰ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਦਿੱਲੀ ਦੇ ਵਿੱਚ ਅਸੀਂ ਰੇਲਾਂ ਗੱਡੀਆਂ ਤੇ ਪਹੁੰਚਦੇ ਆ, ਕਿਉਂ ਨਹੀਂ ਪਹੁੰਚੇ? ਇਹ ਕਿਹੜੇ ਮੈਂਬਰ ਨੇ ਹਾਜ਼ਰੀ ਲਵਾਈ ਆ? ਮੈਂ ਇਹ ਤੁਹਾਥੋਂ ਜਵਾਬ ਪੁੱਛਦਾ, ਕੋਈ ਗਿਆ? ਤੁਸੀਂ ਮੇਰੇ ਨਾਲ ਹੁੰਦੇ ਹੋ, ਮੈਂ ਹਰ ਬਰਸੀ ਤੇ ਜਾਂਦਾ, ਉੱਥੇ ਪਹੁੰਚੇ ਆ? ਕਿਉਂ ਨਹੀਂ ਗਏ? ਕਾਹਤੋਂ ਨਹੀਂ ਜਾਂਦੇ?
ਜੀ।
ਖਾਲਸਾ ਜੀ, ਅੱਜ ਆ ਜਾਓ। ਅੱਜ ਕੌਮ ਨੇ ਬਦਲਾਅ ਲਿਆਂਦਾ ਤੇ ਕਿਉਂ ਆਪਦੇ ਪਿਓ ਦੇ ਪੂਰਨਿਆਂ ਤੇ ਨਹੀਂ ਚੱਲਿਆ? ਕਿਉਂ ਬਚਨ ਇਹ ਦਿੱਤਾ ਕਿ ਸਾਡਾ ਖਾਲਿਸਤਾਨ ਵਾਲਿਆਂ ਨਾਲ ਕੋਈ ਲੈਣ ਦੇਣ ਨਹੀਂ? ਅਸੀਂ ਖਾਲਿਸਤਾਨੀ ਆ, ਅਸੀਂ ਘਰ ਘਰ ਵਿੱਚ ਖਾਲਿਸਤਾਨ ਦੀ ਆਵਾਜ਼ ਪਹੁੰਚਾਉਣੀ ਆ। ਹਿੰਦੂ ਵੀ ਮੰਗਦੇ ਖਾਲਿਸਤਾਨ, ਮੁਸਲਮਾਨ ਵੀ ਮੰਗਦੇ ਖਾਲਿਸਤਾਨ, ਈਸਾਈ ਵੀ ਮੰਗਦੇ ਖਾਲਿਸਤਾਨ ਤੇ ਸਿੱਖ ਵੀ ਖਾਲਿਸਤਾਨ ਮੰਗਦੇ ਆ। ਜਿੰਨਾ ਚਿਰ ਖਾਲਿਸਤਾਨ ਨਾ ਦਿੱਤਾ, ਓਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਣਾ। ਸਾਨੂੰ ਖਾਲਿਸਤਾਨ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਾਹੀਦਾ। ਇਹ ਸ਼ਾਂਤੀ ਰਾਜ ਆ, ਇਹ ਡਰ ਨਹੀਂ, ਇਹ ਹਊਆ ਨਹੀਂ, ਇਹ ਭੈ ਨਹੀਂ। ਸਾਡਾ ਰਾਜ ਖੁੱਸਿਆ ਹੈ, ਸਾਡਾ ਖਾਲਸਾ ਰਾਜ, ਖਾਲਿਸਤਾਨ ਖੁੱਸਿਆ ਹੈ। 50 ਸਾਲ ਰਾਜ ਮਹਾਰਾਜਾ ਰਣਜੀਤ ਨੇ ਕੀਤਾ ਹੈ। ਸੋ ਅਸੀਂ ਇਹ ਰਾਜ ਮੰਗਦੇ ਹਾਂ। ਅਗਲੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲਈ ਅੱਜ ਦੀ ਮੀਟਿੰਗ ਹੈ, ਤਿਆਰੀ ਕਰ ਲਓ ਸਿੱਖੋ, ਤਿਆਰੀ ਕਰ ਲਓ। ਅਸੀਂ ਖਾਲਿਸਤਾਨ ਦੇ ਨਾਂ ਤੇ ਚੋਣਾਂ ਲੜਨੀਆਂ। ਜਿਹਨੇ ਵੋਟ ਪਾਉਣੀ ਪਾਵੇ, ਜਿਹਨੇ ਨਹੀਂ ਪਾਉਣੀ ਨਾ ਪਾਵੇ, ਸਾਡਾ ਖਾਲਿਸਤਾਨ ਤੋਂ ਬਗੈਰ ਘੱਟ ਨਹੀਂ ਸਰਨਾ। ਸਾਡੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਅਸੀਂ ਸਰਪੰਚੀਆਂ ਵੀ ਪਿੰਡਾਂ ਦੇ ਵਿੱਚ ਲੜਨੀਆਂ। ਪਰ ਖਾਲਸਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾਸ ਨੇ 78 ਚ ਅੰਮ੍ਰਿਤ ਛਕਿਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ। ਉਹਨਾਂ ਨੇ ਗੁਰੂ ਰਾਮਦਾਸ ਸਰਾਂ ਦੇ ਉੱਤੇ ਖੜ੍ਹ ਕੇ 78 ਚ ਇੱਕ ਮਤਾ ਪਾਇਆ, ਪੰਜ ਐਫੀਡੇਵਿਟ ਲਿਖੇ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਭੰਗ, ਸ਼੍ਰੋਮਣੀ ਅਕਾਲੀ ਦਲ ਟੌਹੜਾ ਭੰਗ, ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਭੰਗ, ਸ਼੍ਰੋਮਣੀ ਅਕਾਲੀ ਦਲ 1920 ਭੰਗ, ਸਾਰੇ ਅਕਾਲੀ ਦਲ ਭੰਗ ਕਰਕੇ ਇੱਕੋ ਇੱਕ ਦੀ ਚੋਣ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਐਸਐਸਪੀ ਫਰੀਦਕੋਟ। ਉਸ ਤੋਂ ਉਪਰੰਤ ਅਕਾਲ ਤਖਤ ਤੇ ਮੀਟਿੰਗ ਹੋਈ ਆ, ਅਰਦਾਸ ਹੋਈ ਆ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ ਆ। ਸਾਰੇ ਸਹੁੰਆਂ ਚੱਕ ਕੇ ਭੱਜ ਗਏ ਕਿ ਅਸੀਂ ਖਾੜਕੂਆਂ ਦੀ ਮਦਦ ਕਰਾਂਗੇ, ਅਸੀਂ ਖਾਲਿਸਤਾਨ ਦੀ ਜੱਦੋ ਜਹਿਦ ਰੱਖਾਂਗੇ। ਜਦੋਂ ਹੁਕਮ ਆ ਗਿਆ ਕਿ ਜਿਹੜੇ ਮਦਦ ਕਰਨਗੇ ਉਹਨਾਂ ਦੇ ਘਰ ਸਾੜ ਦਿਓ, ਉਹਨਾਂ ਦੀਆਂ ਪੈਲੀਆਂ ਕੁਰਕ ਕਰ ਦਿਓ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ, ਉਸ ਟਾਈਮ ਸਾਰੇ ਹੀ ਅਕਾਲ ਤਖਤ ਤੇ ਸਹੁੰ ਖਾ ਕੇ, ਅਰਦਾਸ ਕਰਕੇ, ਕੜਾਹ ਪ੍ਰਸ਼ਾਦ ਦੀ ਦੇਗ ਵੰਡ ਕਰਕੇ ਆਓ ਗਏ। ਇੱਕੋ ਇੱਕ ਤੁਹਾਡਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਜਿਹੜਾ ਕਹਿਣੀ ਤੇ ਕਰਨੀ ਦਾ, ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਤੁਹਾਨੂੰ ਬਾਂਹ ਫੜਾ ਕੇ ਗਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ। ਪਰ ਅਸੀਂ ਬਾਹਾਂ ਕਿਹਦੀਆਂ ਫੜੀ ਫਿਰਦੇ ਹਾਂ? ਅਸੀਂ ਬਾਹਾਂ ਕਿਹਦੀਆਂ ਫੜੀ ਫਿਰਦੇ ਹਾਂ? ਖਾਲਸਾ ਜੀ, ਓਨਾ ਚਿਰ ਸ਼ਾਂਤੀ ਨਹੀਂ ਆਉਣੀ ਜਿੰਨਾ ਚਿਰ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਿੱਖ ਕੌਮ ਦਾ ਆਗੂ ਨਾ ਸਮਝਿਆ, ਪੰਜਾਬ ਇੰਡੀਆ ਦਾ ਆਗੂ ਨਾ ਸਮਝਿਆ। ਖਾਲਸਾ ਜੀ, ਅੱਜ ਬਾਹਰ ਮਾਨ ਸਾਹਿਬ ਦੀ ਚਿੱਠੀ ਤੇ ਨੌਜਵਾਨ ਸਟੇ ਲਈ ਜਾਂਦੇ, ਪੱਕੇ ਹੋਈ ਜਾਂਦੇ ਆ। ਤੇ ਜੇ ਸਾਡੀ ਅੱਜ ਬਾਹਰ ਗੱਲ ਨਾ ਸੁਣਦੀ, ਸੁਣਾਈ ਨਾ ਹੁੰਦੀ, ਤੇ ਸਾਨੂੰ ਤਾਂ ਖਤਮ ਕਰਤਾ ਸੀ, ਸਾਨੂੰ ਤਾਂ ਖਤਮ ਕਰਤਾ ਸੀ। ਸੋ ਇਸ ਕਰਕੇ ਬਾਈ ਜੀ ਨੇ ਬੇਨਤੀ ਕੀਤੀ ਸੀ ਕਿ ਖਾਲਿਸਤਾਨ ਦੇ, ਮੇਰੀ ਬਾਹਰੋਂ ਲਿਖ ਕੇ ਫਲੈਕਸੀ ਆਈ, ਮੇਰਾ ਐਡਰੈਸ ਵੀ ਕਟਾਤਾ ਕਿ ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਵੀ ਨਹੀਂ ਲਾ ਸਕਦੇ। ਸਾਨੂੰ ਓਨਾ ਚਿਰ ਪਰਮਿਸ਼ਨਾਂ ਨਹੀਂ ਮਿਲੀਆਂ। ਜੇ ਪਰਮਿਸ਼ਨਾਂ ਨਹੀਂ ਦੇਣੀਆਂ, ਜੇ ਅਸੀਂ ਆਪਦੀ ਆਵਾਜ਼ ਨਹੀਂ ਉਠਾ ਸਕਦੇ, ਤੇ ਸਾਨੂੰ ਇਹੋ ਜਿਹੀਆਂ ਚੋਣਾਂ ਦੀ ਲੋੜ ਨਹੀਂ ਗੀ। ਸਿੱਖ ਰਾਜ ਕਰਨਾ ਜਾਣਦੇ ਆ ਤੇ ਸਿੱਖ ਰਾਜ ਕਰਨਗੇ। ਸੋ ਇਹ ਸਾਡੀਆਂ ਬੇਨਤੀਆਂ, ਇਹ ਪ੍ਰਵਾਨ ਕਰਨੀਆਂ। ਸਿੰਘੋ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਤੇ ਗੱਲ ਨੂੰ ਵਿਚਾਰ ਲਓ, ਅੱਗੇ ਆ ਜਾਓ। ਜਿਹੜੇ ਬੰਦੇ ਕੱਢਣ ਦੀ ਕਢਾਉਣ ਦੀ ਆ, ਮੈਂ ਢੁੱਡੀ ਸਾਹਿਬ ਦੀਆਂ ਮਿੰਨਤਾਂ ਕੀਤੀਆਂ, ਢੁੱਡੀ ਸਾਹਿਬ, ਕਿਹੜੇ ਕਿਹੜੇ ਬੰਦੇ ਕਿਹੜੇ ਹਲਕੇ 'ਚ ਆ, ਕਿਹੜੇ ਪ੍ਰਧਾਨ ਆ? ਉਹ ਪ੍ਰਧਾਨਾਂ ਨੇ ਫੋਨ ਹੀ ਲੁਕੋ ਲਏ, ਪ੍ਰਧਾਨਾਂ ਨੇ ਫੋਨ ਹੀ ਕੱਟ ਲਏ। ਸਮਝ ਲੱਗੀ? ਮੈਂ ਰਾਮਪੁਰਾ ਫੂਲ ਘਰੇ ਜਾ ਕੇ ਆਇਆ ਬੀਬੀ ਦੇ, ਉਹਦੇ ਘਰੇ ਆਇਆ ਗਿਆ, ਉਹ ਹੈ ਨਾ, ਮੈਂ ਮੁੜ ਆਇਆ। ਅਗਲੇ ਦਿਨ ਗਿਆ, ਬੀਬੀ ਨੇ ਚਾਹ ਪਿਆਈ, ਪਾਣੀ ਪਿਆਇਆ, ਉਹਦੇ ਮੁੰਡੇ ਨੇ ਫੋਨ ਖਿੱਚ ਲਿਆ ਕਿ ਅਸੀਂ ਤਾਂ ਝਾੜੂ ਦੇ ਨਾਲ ਖੜ੍ਹੇ ਹਾਂ, ਅਸੀਂ ਤਾਂ ਝਾੜੂ ਦੇ ਨਾਲ ਖੜ੍ਹੇ ਹਾਂ। ਮੈਂ ਪਹਿਲੀ ਵਾਰ ਤੁਹਾਡੇ ਹਲਕੇ 'ਚ ਆਇਆ ਸੀ, ਆ ਗੁਰਚਰਨ ਸਿੰਘ ਬੈਠੇ ਆ, ਇਹਨਾਂ ਨੇ ਕਿਹਾ ਤੇ ਮੈਨੂੰ ਫੋਨ ਆ ਗਏ, ਗਗੜਾ ਸਾਹਿਬ, ਅੱਜ ਅਸੀਂ ਹੋਰ ਕਿਤੇ, ਅੱਜ ਨਾ ਆਇਓ। ਅਗਲੇ ਦਿਨ ਮੈਂ ਆਇਆ, ਗੁਰਚਰਨ ਸਿੰਘ ਦੇ ਘਰੇ ਠੰਡਾ ਪੀ ਕੇ ਗਿਆ, ਡਿਊਟੀ ਲਾ ਕੇ ਗਿਆ। ਪਰ ਸਿੱਖੋ, ਆਜ਼ਾਦ ਹੋਵੋ ਖਾਲਿਸਤਾਨ, ਇੱਥੇ ਮੈਂ ਬੋਲੀ ਜਾਨਾ, ਬੋਲਿਆ ਨਹੀਂ ਖਾਲਸਾ ਮਿਲਣਾ। ਆਜ਼ਾਦ ਹੋਵੋ, ਜੇ ਤਾਂ ਆਜ਼ਾਦ ਹੋ ਜਾਓਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜੇ ਨਾ ਹੁੰਦਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਫੋਟੋ ਨਹੀਂ ਸੀ ਥਿਆਉਣੀ ਤੁਹਾਨੂੰ ਅੱਜ। ਉਹਨੂੰ ਸ਼ਹੀਦ ਹੀ ਨਹੀਂ ਮੰਨਦੇ ਸੀਗੇ, ਉਹ ਸ਼ਹੀਦ ਹੀ ਨਹੀਂ ਕਹਿੰਦੇ ਰਹੇ, ਇਹ ਪੰਛੀ ਇਕੱਲਾ, ਇਹਦੇ ਮਗਰ ਨੇ ਬਹੁਤ ਸ਼ਿਕਾਰੀ। ਸਿੱਖੋ, ਅੱਗੇ ਆ ਜਾਓ। ਇੱਥੇ ਹੁਣੇ ਇੱਕ ਜਥੇਦਾਰ ਬੋਲਿਆ ਸੀ ਕਿ ਮਾਨ ਸਾਹਿਬ ਨੂੰ ਕਹਿੰਦੇ ਕਿਰਪਾਨ ਉਡਾ ਲਈ। ਸੁਣ ਲਿਓ, ਜਦੋਂ ਮਾਨ ਸਾਹਿਬ ਜਿੱਤਿਆ, ਭਾਗਲਪੁਰ ਦੀ ਜੇਲ੍ਹ ਵਿੱਚ ਜਹਾਜ਼ ਤੇ ਲੈ ਕੇ ਆਂਦਾ ਤੇ ਬਾਦਲ ਉਹਨਾਂ ਨੇ ਤਿੰਨ ਸ੍ਰੀ ਸਾਹਿਬ, ਇਹ ਜਵਾਬ ਦਿਓ ਲੋਕਾਂ ਨੂੰ, ਇਹ ਸੰਗਤ ਨੂੰ ਜਵਾਬ ਦਿਓ, ਅਨਪੜ੍ਹਾਂ ਨੂੰ ਜਵਾਬ ਦਿਓ। ਜਦੋਂ ਭਾਗਲਪੁਰ ਤੋਂ ਜਹਾਜ਼ ਤੇ ਲੈ ਕੇ ਆਂਦਾ ਮਾਨ ਸਾਹਿਬ ਨੂੰ, ਉਦੋਂ ਤਿੰਨ ਤੇਗਾਂ ਤੇ ਤਿੰਨ ਸਰੋਪੇ ਤੁਹਾਡੇ ਬਾਦਲਾਂ ਨੇ ਬਾਬਾ ਠਾਕਰ ਸਿੰਘ ਜੀ ਨੂੰ ਫੜਾਤੇ। ਬਾਬਾ ਠਾਕਰ ਸਿੰਘ ਬ੍ਰਹਮ ਗਿਆਨੀ ਸੀ, ਉਹ ਸਿਆਸੀ ਨਹੀਂ ਸੀ, ਉਹ ਬ੍ਰਹਮ ਗਿਆਨੀ ਸੀ। ਉਹਨੂੰ ਕਹਿਤਾ, ਬਾਬਾ ਜੀ, ਆਹ ਲਓ, ਆਹ ਸ੍ਰੀ ਸਾਹਿਬ ਮਾਨ ਸਾਹਿਬ ਨੂੰ ਦੇਣਾ, ਆਹ ਸਰੋਪਾ ਮਾਨ ਸਾਹਿਬ ਨੂੰ ਦੇਣਾ। ਤੇ ਉਹਨੂੰ ਕਿਹਾ ਵੀ ਆਹ ਲਓ, ਬਾਦਸ਼ਾਹੀ ਤੇ ਸੰਭਾਲ ਕੇ ਰੱਖੀਂ। ਉਹ ਪਹਿਲਾ ਸ੍ਰੀ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਦੂਜਾ ਸ੍ਰੀ ਸਾਹਿਬ ਧਿਆਨ ਸਿੰਘ ਮੰਡ ਨੂੰ, ਤੀਜਾ ਸ੍ਰੀ ਸਾਹਿਬ ਬਿਮਲ ਖਾਲਸਾ ਨੂੰ ਜਦੋਂ ਦੇਤੇ ਤੇ ਪਾਰਲੀਮੈਂਟ ਵਿੱਚ ਜਾ ਕੇ ਬੋਲਤਾ ਬਾਦਲਾਂ ਨੇ ਕਿ ਕਮਲੇ ਜੱਟ ਨੂੰ ਸ੍ਰੀ ਸਾਹਿਬ ਫੜਾਤਾ, ਕਿਰਪਾਨ ਅੰਦਰੇ ਵੜ ਦੂਗਾ, ਅੰਦਰ ਨਾ ਜਾਣ ਦਿਓ। ਤੁਸੀਂ ਕਿੱਦਣ ਸਮਝੋਗੇ ਇਹ ਸਿਆਸਤਾਂ? ਕਿੱਦਣ ਸਮਝੋਗੇ? ਇਹ ਆਪਦੇ ਦਿਮਾਗ ਦੇ ਵਿੱਚ ਗੱਲਾਂ ਭਰੋ। ਮਾਨ ਸਾਹਿਬ ਨੂੰ ਬੈਨ ਲਾਤਾ, ਮਾਨ ਸਾਹਿਬ ਨੇ ਸ਼ਹੀਦ ਕਿਹਾ ਸੰਤ ਭਿੰਡਰਾਂਵਾਲਿਆਂ ਨੂੰ, ਤੇ ਮਾਨ ਸਾਹਿਬ ਨੂੰ ਕਹਿੰਦੇ, ਤੇਰੀ ਜੀਭ 'ਚ ਕੀੜੇ ਪੈ ਜਾਣ, ਤੂੰ ਸ਼ਹੀਦ ਆਹਨਾ। ਉਹਨੇ ਬਖਸ਼ਾਏ, ਅਰਦਾਸਾਂ ਕੀਤੀਆਂ ਤੇ ਮਾਨ ਸਾਹਿਬ ਨੇ ਜਨਮ ਦਿਨ ਮਨਾਉਣ ਲਾਤਾ। ਜਨਮ ਦਿਨ। ਅੱਜ ਤੁਸੀਂ ਜੇਬਾਂ ਤੇ ਭਿੰਡਰਾਂਵਾਲਾ ਦੇ ਫੋਟੋ ਲਾਈ ਫਿਰਦੇ ਆ, ਗੱਡੀਆਂ ਤੇ ਲਾਈ ਫਿਰਦੇ ਆ। ਸਿੱਖੋ, ਅੱਗੇ ਆ ਜਾਓ। ਖਾਲਿਸਤਾਨ ਦਾ ਜਿਹੜਾ ਕੇਸ ਹੈ, ਅਸੀਂ ਹਾਈ ਕੋਰਟ ਚੋਂ ਜਿੱਤ ਗਏ ਆਂ, ਸੁਪਰੀਮ ਕੋਰਟ ਚੋਂ ਜਿੱਤ ਗਏ ਆਂ। ਗੱਡੀ ਦੇ ਵਿੱਚ ਫਾਈਲ ਪਈ, ਜਿਹਨੇ ਵੇਖਣੀ ਹੋਈ ਵੇਖ ਲਿਓ। ਖਾਲਿਸਤਾਨ ਕਹਿ ਸਕਦੇ ਆਂ, ਖਾਲਿਸਤਾਨ ਬੋਲ ਸਕਦੇ ਆਂ, ਖਾਲਿਸਤਾਨ ਦਾ ਅਸੀਂ ਜਿਹੜੀ ਫਲੈਕਸੀ ਆ, ਉਹ ਘਰ ਤੇ ਲਾ ਸਕਦੇ ਆਂ, ਉਹ ਗੱਡੀ ਤੇ ਲਾ ਸਕਦੇ ਆਂ। ਅਸੀਂ ਖਾਲਿਸਤਾਨ ਦੇ ਨਾਂ ਉੱਤੇ ਬਿਜ਼ਨਸ ਚਲਾ ਸਕਦੇ ਆਂ।
ਪਰ ਖਾਲਸਾ ਜੀ, ਜੇ ਅੰਦਰ ਅੰਦਰ ਡਰੀ ਜਾਓਗੇ, ਮਰ ਤੁਸੀਂ ਵੀ ਜਾਣਾ ਤੇ ਮਰ ਮੈਂ ਵੀ ਜਾਣਾ। ਚਾਹੇ ਕਣਕ ਮਣ ਵੱਧ ਖਾ ਲਓ ਤੇ ਚਾਹੇ ਘੱਟ ਖਾ ਲਓ।
ਪ੍ਰਧਾਨ ਜੀ, ਕੋਈ ਖਾਲਿਸਤਾਨ ਦੀ ਗੱਲ ਕਰੀ ਹੈ, ਖਾਲਿਸਤਾਨ ਦਾ ਅਸੀਂ ਜਾਣੀ ਕਿ ਜਿਹੜਾ ਕੇਸ ਜਿੱਤਿਆ ਕੋਰਟ ਦੇ ਵਿੱਚੋਂ, ਜਦੋਂ ਖਾਲਿਸਤਾਨੀ ਝੰਡੇ ਲੱਗ ਜਾਂਦੇ ਆ, ਕਿਸੇ ਦੇ ਘਰ ਦੇ ਉੱਪਰ ਲੱਗ ਜਾਂਦੇ ਆ, ਤੇ ਉਹਦੇ ਪਰਚੇ ਫਿਰ ਕਿਉਂ ਹੋ ਜਾਂਦੇ ਆ?
ਮੈਂ 24 ਜੇਲ੍ਹਾਂ ਕੱਟੀਆਂ।
ਜੀ।
ਕਦੇ ਬੱਸਾਂ 'ਚ, ਕਦੇ ਸਰਬੱਤ ਖਾਲਸੇ 'ਚ, ਤੇ ਝੰਡਾ ਅੱਜ ਵੀ ਚੱਲ ਕੇ ਵੇਖ ਲਓ, 1.5 ਮੀਟਰ ਦਾ ਝੰਡਾ ਝੁੱਲਦਾ ਖਾਲਿਸਤਾਨ ਦਾ, ਇੱਕ ਵੀ ਪਰਚਾ ਦਰਜ ਹੋਇਆ ਤਾਂ ਵਿਖਾਓ। ਜੇ ਜਾਅਲੀ ਝੰਡਾ ਕੋਈ ਲਾਊਗਾ, ਉਹ ਸਿੱਖ ਨਾ ਹੋਇਆ, ਉਹ ਖਾਲਿਸਤਾਨੀ ਨਾ ਹੋਇਆ, ਉਹ ਦੂਜਾ ਬੰਦਾ ਸਾਡੇ 'ਚ ਘੁਸਪੈਠ ਕਰਕੇ ਉਹ ਗਲਤ ਅਫਵਾਹਾਂ ਫੈਲਾਊਗਾ, ਉਹਦੇ ਤੇ ਪਰਚਾ ਹੋਣਾ ਚਾਹੀਦਾ ਤੇ ਹੋਊਗਾ।
ਜੀ। ਤੁਸੀਂ ਸ਼ਹੀਦ ਦੀ ਵੀ ਗੱਲ ਕਰੀ ਸੀ, ਤੁਸੀਂ ਦੀਪ ਸਿੰਘ ਸ਼ਹੀਦ ਨੂੰ ਮੰਨਦੇ ਸੀ?
ਅਸੀਂ ਦੀਪ ਸਿੱਧੂ ਸ਼ਹੀਦ ਆ ਸਾਡਾ ਕੌਮ ਦਾ।
ਜੀ।
ਕੌਮ ਦਾ ਸ਼ਹੀਦ ਆ ਦੀਪ ਸਿੱਧੂ।
ਜੀ।
ਉਹ ਪੜ੍ਹਿਆ ਲਿਖਿਆ ਨੌਜਵਾਨ ਸੀ।
ਜੀ।
ਉਹਨੇ ਸਾਰਾ ਸਭ ਕੁਛ ਅੰਦਰ ਵੇਖ ਲਿਆ, ਦਿੱਲੀ ਨਾਲ ਕਿਸਾਨਾਂ ਨਾਲ ਧੋਖਾ ਹੁੰਦਾ। ਕਿਸਾਨਾਂ ਨਾਲ ਧੋਖਾ ਹੁੰਦਾ ਵੇਖ ਲਿਆ, ਉਹਨੇ ਤੁਰੰਤ ਜਵਾਬ ਦਿੱਤਾ ਸਰਕਾਰ ਨੂੰ। ਜਿਸ ਦਿਨ ਉਹਨੇ ਸਰਕਾਰ ਨੂੰ ਜਵਾਬ ਦਿੱਤਾ, ਪਾਰਲੀਮੈਂਟ ਦੇ ਕੇਸਰੀ ਨਿਸ਼ਾਨ ਚੜ੍ਹਾਤਾ, ਉਹਦੀ ਮੌਤ ਏਜੰਸੀਆਂ ਨੇ ਉਦੋਂ ਤੋਂ ਤੈਅ ਕਰਤੀ ਸੀ।
ਤੁਸੀਂ ਦੀਪ ਸਿੱਧੂ ਨੂੰ ਤਾਂ ਸ਼ਹੀਦ ਮੰਨਦੇ ਹੋ।
ਹਾਂਜੀ।
ਤੇ ਭਗਤ ਸਿੰਘ ਨੂੰ ਕੌਣ ਸ਼ਹੀਦ ਮੰਨਦੇ ਮਾਨ ਸਾਹਿਬ?
ਵੇਖੋ ਜੀ, ਉਹ ਸੁਣ ਲਓ ਗੱਲ, ਅਸੀਂ ਨਹੀਂ ਆਂਹਦੇ ਵੀ ਉਹ ਸ਼ਹੀਦ ਨਹੀਂਗਾ।
ਹਾਂ, ਮਾਨ ਸਾਹਿਬ ਤਾਂ ਕਹਿੰਦੇ ਆ।
ਉਹ ਸੁਣ ਲਓ ਗੱਲ।
ਜੀ।
ਸੁਣ ਲਓ।
ਜੀ।
ਤੁਸੀਂ ਪੱਤਰਕਾਰ ਹੋ, ਸਾਨੂੰ ਦੱਸਿਆ ਕਰੋ ਸਵਾਲ।
ਜੀ।
ਭਗਤ ਸਿੰਘ ਦਾ ਆਪਦਾ ਲਿਖਿਆ ਹੋਇਆ ਹੈ ਕਿ ਮੈਂ ਸਿੱਖ ਨਹੀਂਗਾ, ਮੈਂ ਨਾਸਤਕ ਹਾਂ।
ਜੀ। ਜੀ।
ਸਮਝ ਲੱਗੀ? ਉਹਦਾ ਆਪਦਾ ਲਿਖਿਆ। ਅਸੀਂ ਨਹੀਂ। ਸਾਡੇ ਲਈ ਜਿੰਨੇ ਕੁਰਬਾਨੀਆਂ ਦਿੱਤੀਆਂ ਨਾ, ਉਹ ਸਾਡੇ ਲਈ ਯੋਧੇ ਜਰਨੈਲ ਆ।
ਨਹੀਂ, ਕੁਰਬਾਨੀ ਤਾਂ ਦਿੱਤੀ ਹੈ ਨਾ ਇਹਨਾਂ ਕੌਮ ਲਈ, ਕੁਰਬਾਨੀ ਤਾਂ ਦਿੱਤੀ ਹੈ ਨਾ।
ਵੇਖੋ, 93 ਬਾਬਿਆਂ ਨੇ ਦਿੱਤੀ ਆ ਕੁਰਬਾਨੀ।
ਜੀ।
ਚੰਦਰ ਬੋਸ ਕਿੱਥੇ ਆ?
ਜੀ।
ਸੁਭਾਸ਼ ਕਿੱਥੇ ਆ?
ਜੀ।
ਸਾਡਾ ਸੁਖਦੇਵ ਕਿੱਥੇ ਆ?
ਜੀ।
ਸਾਡਾ ਊਧਮ ਸਿੰਘ ਕਿੱਥੇ ਆ?
ਜੀ।
ਇਹ ਇਕੱਲੇ ਦੀ ਗੱਲ ਕਿਉਂ ਹੋਈ ਤੇ ਇਕੱਲੇ ਦੀ ਫੋਟੋ ਕਿਉਂ ਲੱਗੀ?
ਜੀ।
ਉਹਨਾਂ ਦੀ ਕਿਉਂ ਨਹੀਂ ਲੱਗੀ?
ਜੀ।
ਦਰਬਾਰ ਸਾਹਿਬ ਦੇ ਵਿੱਚ ਥਾਂ ਘੱਟ ਸੀ?
ਜੀ।
ਥਾਣਿਆਂ ਦੇ ਵਿੱਚ ਥਾਂ ਹੈ ਨਹੀਂ?
ਜੀ।
ਲੰਮੀ ਫਲੈਕਸੀ ਨਹੀਂ ਲੱਗ ਸਕਦੀ ਯੋਧਿਆਂ ਦੀ?
ਜੀ।
ਇਹ ਜਿਹੜੀ ਨੌਜਵਾਨ ਸਭਾ ਸੀ ਨਾ,
ਜੀ।
ਭਗਤ ਸਿੰਘ ਦੇ ਨਾਲ ਸੀ ਨਾ, ਉਹ ਸ਼ਹੀਦ ਨਹੀਂ ਹੋਏ?
ਜੀ, ਜੀ। ਜੀ।
ਉਹਨਾਂ ਨੂੰ ਕਿਉਂ ਨਹੀਂ ਮੰਨ ਰਹੇ? ਇੱਕ ਨੂੰ ਕਿਉਂ ਮੰਨ ਰਹੇ ਹੋ?
ਜੀ।
ਜਿਹੜਾ ਭਗਵੰਤ ਮਾਨ ਹੈ, ਇਹ ਵੀ ਕਾਮਰੇਡ ਆ ਤੇ ਭਗਤ ਸਿੰਘ ਵੀ ਕਾਮਰੇਡ ਆ।
ਜੀ।
ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ।
ਜੀ।
ਉਹਨਾਂ ਦਾ ਸਤਿਕਾਰ ਕਰਦੇ ਹਾਂ।
ਜੀ।
ਪਰ ਜਿਹੜੇ ਸਾਡੇ ਦੂਜੇ ਆ, ਉਹਨਾਂ ਨੂੰ ਕੀ ਗੱਲ ਹੈ?
ਜੀ।
ਊਧਮ ਸਿੰਘ ਨੂੰ ਕੀ ਗੱਲ ਹੈ? ਉਹਨੇ ਲੰਡਨ ਦੇ ਵਿੱਚ ਜਾ ਕੇ ਬਦਲਾ ਨਹੀਂ ਲਿਆ?
ਜੀ, ਤੁਸੀਂ ਮੁੱਦੇ ਉਠਾਏ ਆ ਇਹ?
ਕਿਹਨਾਂ ਨੇ?
ਤੁਸੀਂ ਇਹ ਜੀ।
ਅਸੀਂ ਉਠਾਉਣੇ ਆ ਜੀ। ਅਸੀਂ ਉਠਾਉਣੇ ਆ। ਸਾਡੇ ਬੰਦੀ ਸਿੰਘ ਆ।
ਜੀ।
ਉਹਨਾਂ ਨੂੰ ਕਿਉਂ ਨਹੀਂ ਪਰੋਲ ਮਿਲਦੀ?
ਜੀ।
32 ਤੇ 32 32 ਸਾਲ ਹੋ ਗਏ ਤੇ ਸਰਸੇ ਵਾਲਾ ਕਿਵੇਂ ਆਉਂਦਾ?
ਜੀ।
ਆ ਤੁਹਾਡਾ ਕੇਜਰੀਵਾਲ ਕਿਵੇਂ ਆਇਆ?
ਜੀ।
ਇਹ 50 ਬੰਦੇ ਨਹੀਂ ਮਾਰੇ ਗਏ ਸ਼ਰਾਬ ਪੀ ਕੇ?
ਜੀ।
ਇਹ ਕਿਉਂ ਬਾਹਰ ਆਇਆ ਪਰੋਲ ਤੇ?
ਸਿੱਖ ਚਿਹਰੇ ਕਿੰਨੇ ਬਣ ਕੇ ਜਾਂਦੇ ਆ ਐਮਪੀ, ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਬੰਦੀ ਸਿੰਘਾਂ ਦੇ ਉਹਨਾਂ ਨੂੰ ਗੱਲ ਯਾਦ ਆਉਂਦੀ, ਉਦੋਂ ਪਹਿਲਾਂ ਕਿਉਂ ਨਹੀਂ ਆਉਂਦੇ?
ਅਸੀਂ ਦੋ ਸਿੱਖ ਚਿਹਰੇ ਬਣਾਏ ਆ।
ਜੀ।
ਬਣਾਏ ਆ ਨਾ?
ਜੀ।
ਸਿੱਖ ਚਿਹਰੇ ਆ ਨਾ?
ਜੀ।
ਉਹਨਾਂ ਨੇ ਜਾ ਕੇ ਬਿਆਨ ਕਿਉਂ ਲਾਇਆ ਵੀ ਖਾਲਿਸਤਾਨ ਦੇ ਨਾਲ ਸਾਡਾ, ਹਿੰਦੂਆਂ ਦਾ ਤਾਂ ਬਣ ਗਿਆ ਹਿੰਦੁਸਤਾਨ।
ਜੀ। ਜੀ।
ਅਸੀਂ ਹਿੰਦੂ ਦੇ ਗੁਲਾਮ ਹੈ।
ਜੀ।
ਤੇ ਮੁਸਲਮਾਨਾਂ ਦੇ ਬਣ ਗਿਆ ਪਾਕਿਸਤਾਨ। ਅਸੀਂ ਜੇ ਤਾਂ ਪਾਕਿਸਤਾਨ ਜਾਂਦੇ ਆ ਤੇ ਮੁਸਲਮਾਨਾਂ ਦੇ ਗੁਲਾਮ ਹੈ।
ਜੀ। ਜੀ।
ਜੇ ਅਸੀਂ ਹਿੰਦੁਸਤਾਨ ਚ ਰਹਿੰਦੇ ਤੇ ਹਿੰਦੂਆਂ ਦੇ ਗੁਲਾਮ ਹੈ ਕਿ ਨਹੀਂ?
ਜੀ।
ਤੇ ਸਾਡੀ ਗੱਲ ਕੌਣ ਕਰੇ? ਸਾਡੇ ਬੰਦੀ ਸਿੰਘਾਂ ਦੀ ਗੱਲ ਕਰੇ। ਪਾਰਲੀਮੈਂਟ ਦੇ ਵਿੱਚ ਸਾਡੇ ਦੋ ਸਰਦਾਰ ਗਏ ਐਮਪੀ।
ਜੀ।
ਐਮਪੀ ਗਏ ਤੁਹਾਡੇ।
ਜੀ।
ਇੱਕ ਖਡੂਰ ਸਾਹਿਬ ਤੋਂ, ਇੱਕ ਗਿਆ ਫਰੀਦਕੋਟ ਮੋਗਾ।
ਜੀ। ਜੀ।
ਆ ਕੌਮ ਨੇ ਘੱਲੇ ਆ।
ਜੀ।
ਉਹਨਾਂ ਨੇ ਅਗਲੇ ਦਿਨ ਬਿਆਨ ਦਿੱਤਾ ਕਿ ਖਾਲਿਸਤਾਨ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ। ਜੀ।
ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂਦਾ, ਜਿਹੜੇ ਸਾਡੇ 8-7 ਨੌਜਵਾਨ, ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਪੰਜ ਵਾਰ, ਰੋਡੇ ਸਾਹਿਬ, ਇਹ ਜਿਹੜੇ ਏਜੰਸੀਆਂ ਨੇ ਬਾਹਰ ਮਾਰੇ ਆ ਨਾ, ਪਾਰਲੀਮੈਂਟ ਦੇ ਵਿੱਚ ਗੂੰਜਾਂ ਪੈਣੀਆਂ ਸੀ ਜੇ ਮਾਨ ਦਾ ਇੱਕ ਬੰਦਾ, ਜੇ ਦਾਸ ਜਾ ਵੜਦਾ, ਜੇ ਮਾਨ ਸਾਹਿਬ ਜਾ ਵੜਦਾ, ਤੇ ਪਾਰਲੀਮੈਂਟ ਦੇ ਵਿੱਚ ਗੂੰਜਾਂ ਪੈਣੀਆਂ ਸੀ ਵੀ ਉਹਨਾਂ ਦੇ ਜਿਹੜੇ ਕਾਤਲ ਆ ਉਹ ਫੜੋ।
ਹੂੰ। ਜੀ। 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 ਜੀ।
ਪਰ ਜਿਹੜੀ ਗੱਲ ਹੁਣ ਕਰਦੇ ਆ ਖਾਲਿਸਤਾਨ, ਅਸੀਂ ਜੱਦੋ-ਜਹਿਦ ਕਰਦੇ ਆ, ਪਰ ਜਦੋਂ ਆਉਂਦਾ, ਜਦੋਂ ਮੌਕਾ ਆਉਂਦਾ ਇਲੈਕਸ਼ਨ ਦਾ, ਉਦੋਂ ਸਰਦਾਰ ਜੀ ਕੀ ਕੀਤਾ ਜਾਂਦਾ?
ਜੀ। ਜੀ।
ਅੱਜ ਤੁਸੀਂ ਆ ਵੇਖ ਲਓ, ਤਿੰਨ ਗੱਡੀਆਂ ਫੜੀਆਂ, ਛੂਟ ਵੰਡਦੇ ਫੜੇ ਆ ਨਾ ਜਲੰਧਰ ਚੋਂ।
ਜੀ।
ਆ ਗਈ ਨਾ ਤੁਹਾਡੇ ਕੋਲੇ ਖਬਰ?
ਜੀ।
ਇਹਨੂੰ ਫੋਲੋ ਕਰੋ ਵੀ ਇਲੈਕਸ਼ਨ ਦੇ ਵਿੱਚ ਇੱਕ ਤਾਂ ਅਸੀਂ ਕਹਿੰਦੇ ਰਿਸ਼ਵਤਖੋਰੀ ਬੰਦ, ਇੱਕ ਸ਼ਰਾਬ ਬੰਦ, ਇੱਕ ਪੈਸਾ ਵੰਡਣਾ ਬੰਦ। ਇਹ ਕੀ ਗੱਲ, ਛੂਟ ਪੈਸਿਆਂ ਦੇ ਨਹੀਂ ਆਏ?
ਹੂੰ।
ਜਿਹੜਾ ਰਾਸ਼ਨ ਪੱਤਾ ਫੜਿਆ ਉਹ ਪੈਸਿਆਂ ਦਾ ਨਹੀਂ ਆਇਆ?
ਹੂੰ।
ਇਹਨੂੰ ਪੂਰਾ ਲਾਗੂ ਕਰੋ ਵੀ ਇਹ ਸਿੱਖ ਤੇ ਕਿਉਂ ਕੱਲੇ ਤੇ ਮਾੜਾ ਵਿਤਕਰਾ।
ਜੀ। ਜੀ। ਇਹ ਸਿੱਖਾਂ ਦਾ ਕਦੇ ਏਕਾ ਵੀ ਨਹੀਂ ਨਾ ਜੇ ਗੱਲ ਕਰੀਏ ਤਾਂ। ਜੇ ਹੁਣ ਅਸੀਂ ਫਰੀਦਕੋਟ ਦੀ ਗੱਲ ਕਰੀਏ ਲੋਕ ਸਭਾ ਦੀ, ਇੱਥੋਂ ਸਰਬਜੀਤ ਸਿੰਘ ਖਾਲਸਾ ਉੱਠਿਆ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਨੇ ਵੀ ਜਾਣੀ ਕਿ ਆਪਦਾ ਇੱਕ ਬੰਦਾ ਖੜਾ ਕਰਤਾ ਤੁਹਾਨੂੰ ਉਹਦੇ ਬਰਾਬਰ ਉਹਦੇ, ਫਿਰ ਏਕਾ ਕਿੱਥੇ ਆ? ਸਿੱਖਾਂ ਦਾ ਵੀ ਏਕਾ ਨਹੀਂ ਲੱਗਦਾ।
ਵੇਖੋ ਜੀ, ਸਿੱਖਾਂ ਦਾ ਏਕਾ ਇੱਕ ਸਾਲ ਪਹਿਲਾਂ ਮਾਨ ਸਾਹਿਬ ਨੇ ਮੈਨੂੰ ਟਿਕਟ ਦੇ ਕੇ ਇੱਥੇ ਨਵਾਜਿਆ।
ਜੀ। ਜੀ।
ਇੱਕ ਸਾਲ ਸਾਰੇ ਪਿੰਡ ਪਿੰਡ 'ਚ ਮਿਲਿਆ।
ਫਿਰ ਤੁਹਾਡੀ ਮੀਟਿੰਗ ਨਹੀਂ ਹੋਈ ਹੋਣੀ ਕਿਤੇ ਨਾ ਕਿਤੇ?
ਸਾਡੀ ਮੀਟਿੰਗ ਹੋਈ।
ਗੁੰਝਲਬਾਜ਼ੀ ਕਿਤੇ ਕਿਤੇ ਹੈਗੀ ਆ।
ਸਾਡੀ ਮੀਟਿੰਗ ਹੋਈ ਆ।
ਜੀ।
ਸਾਰਿਆਂ ਦੇ ਨਾਲ ਆ ਜਥੇਦਾਰ ਪ੍ਰਧਾਨ ਸਾਹਿਬ ਬੈਠੇ ਆ।
ਜੀ।
ਬਰਗਾੜੀ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕਰਕੇ 3000 ਬੰਦਾ ਇਕੱਠਾ ਕਰਕੇ ਮੈਨੂੰ ਟਿਕਟ ਲੌਸ ਕੀਤੀ ਆ।
ਜੀ। ਜੀ।
ਲੌਸ ਕੀਤੀ ਆ ਨਾ?
ਹਾਂ।
ਇਹ ਬੰਦਾ ਜਦੋਂ ਟਿਕਟ ਮਿਲ ਗਈ, ਸਾਲ ਹੋ ਗਿਆ, ਤੇ 8 ਦਿਨ ਪਹਿਲਾਂ ਲਿਆ ਕੇ ਕਿਉਂ ਮੂਹਰੇ ਫੋਲੋ ਕਰਤਾ?
ਹਾਂ। ਜੀ।
ਮੈਨੂੰ ਇਹ ਦੱਸ ਦਿਓ।
ਜੇ ਉਹ ਜਿੱਤ ਗਿਆ ਤੇ ਅੱਜ ਰਾਹੁਲ ਗਾਂਧੀ ਨਾਲ ਹੱਥ ਕਿਉਂ ਮਿਲਾਇਆ? ਖਾਲਿਸਤਾਨੀਆਂ ਨਾਲ ਕਿਉਂ ਨਹੀਂ ਮਿਲਾਇਆ?
ਜੀ।
ਮਿਲਾਇਆ ਨਾ? ਇਹਦਾ ਜਵਾਬ ਤੁਸੀਂ ਵੀ ਦਿਓ ਨਾ, ਸੱਚ ਗੱਲ ਕਹੋ।
ਜੀ।
ਅੱਜ ਖਾਲਿਸਤਾਨੀਆਂ ਨੂੰ ਜਿਨ੍ਹਾਂ ਨੇ ਆ ਛੱਡ ਕੇ ਦਿਨ ਪੁਰ ਰਾਤ ਕਰਕੇ ਵੋਟਾਂ ਪਾ ਕੇ ਵੀ ਸਾਡੀ ਗੱਲ ਕਰੂ, ਸਾਡੇ ਸ਼ਹੀਦਾਂ ਦੀ ਗੱਲ ਕਰੂ, ਸਾਡੇ ਗੁਰੂ ਗ੍ਰੰਥ ਸਾਹਿਬਾਂ ਦੀ ਗੱਲ ਕਰੂ, ਸਾਡੀ ਕੌਮ ਦੀ ਗੱਲ ਕਰੂ, ਸਾਡੀ ਧੀਆਂ ਭੈਣਾਂ ਦੀ ਗੱਲ ਕਰੂ, ਆ ਰੰਗਰੇਟਿਆਂ ਦੇ ਪੰਜ ਪੰਜ ਮਰਲਿਆਂ ਦੀ ਗੱਲ ਕਰੂ, ਰੰਗਰੇਟਿਆਂ ਦੇ ਕਮਰਿਆਂ ਦੀ ਗੱਲ ਕਰੂ। ਤੇ ਅੱਜ ਖਾਲਸਾ ਜੀ ਉਹਨੇ ਤਾਂ ਪਹਿਲਾਂ ਹੀ ਮੁਕੋਤਾ, ਸਾਡਾ ਖਾਲਿਸਤਾਨੀਆਂ ਦੇ ਨਾਲ ਕੋਈ ਲੈਣ ਦੇਣ ਨਹੀਂ। ਹੁਣ ਕੀ ਕਰਾਂਗੇ? ਜਾਂ ਤਾਂ ਪਹਿਲਾਂ ਇਹ ਗੱਲ ਕਹਿੰਦੇ ਵੀ ਖਾਲਿਸਤਾਨੀ ਸਾਨੂੰ ਵੋਟ ਨਾ ਪਾਉਣ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ, ਤੇ ਫਿਰ ਤਾਂ ਸਾਨੂੰ ਪਤਾ ਲੱਗ ਜਾਂਦਾ। ਜੇ ਕੌਮ ਦੇ ਮਗਰੋਂ ਛੁਰਾ, ਉਹਦੇ 'ਚ ਸਾਨੂੰ ਕੀ ਪਤਾ।
ਕਿ ਇਮਾਨਦਾਰ ਨੂੰ ਆਪਦਾ ਬੰਦਾ ਬਹਾ ਲੈਣਾ ਚਾਹੀਦਾ ਸੀ ਜੇ ਉੱਠਿਆ ਸੀ ਤਾਂ।
ਨਹੀਂ, ਉਹ ਕਿਉਂ ਨਹੀਂ ਪਾਉਣਾ ਚਾਹੀਦਾ? ਸੁਣ ਲਓ।
ਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਰਬਜੀਤ ਨੂੰ ਟਿਕਟ ਦਿੱਤਾ, ਬਠਿੰਡੇ ਤੋਂ ਚੋਣ ਲੜਾਇਆ।
ਜੀ।
ਇਹ ਹਾਰ ਗਿਆ, ਇਹਨੇ ਜਾ ਕੇ ਦਾੜ੍ਹਾ ਕੇਸ ਮਨਾਤੇ, ਇਹ ਸ਼ਰਾਬ ਪੀਣ ਲੱਗ ਗਿਆ। ਜਦੋਂ ਇਹ ਹੋਰ ਵੀ ਚਲੋ ਛੱਡੋ, ਇਹ ਜਾ ਕੇ ਬਹੁਜਨ ਸਮਾਜ ਪਾਰਟੀ 'ਚ ਇਹ ਜਾ ਕੇ ਬਹੁਜਨ ਸਮਾਜ ਪਾਰਟੀ 'ਚ ਰਲ ਗਿਆ।
ਚਲੋ।
ਇਹਨੇ ਬਹੁਜਨ ਸਮਾਜ ਪਾਰਟੀ ਵੱਲੋਂ ਟਿਕਟ ਲੜੀ ਫਤਿਹਗੜ੍ਹ ਸਾਹਿਬ ਤੋਂ, ਟਿਕਟ ਲੜੀ, ਇਹ ਕਾਂਗਰਸ ਨਾਲ ਰਲ ਗਿਆ। ਸਮਝ ਲੱਗੀ ਤੁਹਾਡੇ ਦਿਮਾਗ 'ਚ?
ਜੀ।
ਪ੍ਰਧਾਨ ਜੀ ਕੋਲੇ ਇਹ ਗਿਆ ਵੀ ਪ੍ਰਧਾਨ ਜੀ, ਮੈਥੋਂ ਗਲਤੀ ਹੋ ਗਈ।
ਜੀ। ਜੀ।
ਜਦੋਂ ਮਾਨ ਸਾਹਿਬ ਨੇ ਕਿਹਾ, ਬੇਟਾ, ਸਿੱਖਾਂ ਦਾ ਸ਼ਹੀਦਾਂ ਦਾ ਤੂੰ ਪੁੱਤ ਹੈ, ਤੂੰ ਕੌਮ ਦਾ ਜਰਨੈਲ ਹੈ, ਬਣ ਕੇ ਰਹਿ।
ਜੀ। ਜੀ।
ਇਹਨੇ ਕਿਹਾ, ਨਹੀਂ, ਮੈਂ ਤਾਂ ਸਾਰਾ ਸਭ ਕੁ ਬਹੁਤ ਉਹਨਾਂ ਨੂੰ ਬੰਦੇ ਗੰਦੀਆਂ ਗਾਲਾਂ, ਬਹੁਤ ਅਪਸ਼ਬਦ ਬਚਨ ਬੋਲੇ।
ਜੀ।
ਉਹ ਚੁੱਪ ਕਰ ਗਏ। ਮੈਨੂੰ ਸੱਦਿਆ ਗਿਆ।
ਜੀ।
ਜਸਬੀਰ ਸਿੰਘ ਰੋਡੇ ਨੇ ਫੋਨ ਕੀਤਾ ਘਰੇ ਬੈਠੇ ਨੂੰ, ਗਗੜਾ ਸਾਹਿਬ ਤੁਸੀਂ ਬਹਿ ਜਾਓ।
ਜੀ। ਜੀ।
ਮੈਂ ਕਿਹਾ, ਰੋਡਾ ਸਾਹਿਬ ਆਓ, ਮਾਨ ਸਾਹਿਬ ਕੋਲੇ ਚੱਲੋ।
ਜੀ।
ਮਾਨ ਸਾਹਿਬ ਕੋਲੇ ਚੱਲ ਕੇ ਮਾਨ ਸਾਹਿਬ ਨੂੰ ਬੇਨਤੀ ਕਰੋ, ਇਹ ਮਾਫੀ ਮੰਗੇ ਗਾਲਾਂ ਦੁੱਪੜਾਂ ਦੀ। ਤੇ ਮਾਨ ਸਾਹਿਬ ਨੇ ਹਰਪਾਲ ਸਿੰਘ ਬਲੇਰ ਬਿਠਾਇਆ ਨਾ, ਅੰਮ੍ਰਿਤਪਾਲ ਦੇ ਹੱਕ 'ਚ ਬਿਠਾਇਆ ਨਾ, ਤੇ ਮਾਨ ਸਾਹਿਬ ਨੇ ਲੱਖਾ ਲੜਾਇਆ।
ਜੀ।
ਤੇ ਆ ਜਿਹੜਾ ਆ ਸਾਡੇ ਨਾਲ ਤਾਂ ਗੁੱਸੇ ਆ ਜਿਹੜਾ ਜਵਾਹਰਕੇ ਸਾਹਿਬ ਹੈ, ਇਹ ਕਹਿੰਦਾ ਸੀ ਮੈਂ ਲੜਨਾ, ਮਾਨ ਕਹਿੰਦਾ ਨਹੀਂ। ਮਾਨ ਨੇ ਲੱਖੇ ਨੂੰ ਟਿਕਟ ਦਿੱਤੀ, ਉਹ ਟੁੱਟ ਕੇ ਉਧਰ ਜਾ ਵੜਿਆ। ਸੁਣੀ ਜਾਇਓ ਗੱਲਾਂ। ਤੇ ਮੇਰੇ ਵੇਰੀ ਕੀ ਹੋ ਗਿਆ ਸੀ? ਮੇਰੇ ਵੇਰੀ ਕਿਉਂ ਨਹੀਂ ਮਾਨ ਨੂੰ ਬੇਨਤੀ ਕੀਤੀ? ਇੱਕ ਗਰੀਬ ਕਰਕੇ, ਰਿਜ਼ਰਵ ਕਰਕੇ। ਫੇਰ ਮੈਨੂੰ ਜਸਬੀਰ ਸਿੰਘ ਰੋਡੇ ਨੇ ਕਿਹਾ ਕਿ ਜਿਹੜਾ ਖਰਚਾ ਲੈ ਲਓ। ਫੇਰ ਥਾਂ ਥਾਂ ਤੇ, ਦੋ ਥਾਵਾਂ ਤੇ ਮੀਟਿੰਗਾਂ ਹੋ ਕੇ ਕਿ ਗਗੜਾ ਚੱਕੋ ਪੈਸੇ, ਖਰਚਾ ਲੈ ਲਓ। ਮੈਂ ਕਿਹਾ ਮਾਨ ਸਾਹਿਬ ਕੋਲੇ ਚੱਲੋ। ਇਹ ਪਤਾ ਕਿਉਂ ਨਹੀਂ ਜਾਂਦੇ? ਇਹ ਗਗੜੇ ਵੱਲੋਂ ਪੱਗ ਡਗਾਉਣੀ ਚਾਹੁੰਦੇ ਸੀ। ਮਾਨ ਸਾਹਿਬ ਦੇ ਸਿਰ ਤੇ ਪੱਗ ਆ ਜਿਹੜੀ, ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪੱਗ ਹੈ, ਉਹਨੂੰ ਆਂਚ ਨਹੀਂ ਆਉਣ ਦਿਊਂ ਜਿੰਨਾ ਚਿਰ ਜਿਉਣਾ।
ਜੀ।
ਉਹ ਤੋਂ ਬਗੈਰ ਮਾਨ ਕੋਲੇ ਨਹੀਂ ਜਾਣਾ। ਤੂੰ ਪੈਸੇ ਲੈ, ਤੂੰ ਖਰਚਾ ਲੈ, ਕੀ ਲੈਣਾ ਲੈ, ਆ ਜਾ ਗੱਲ ਕਰ। ਮੈਂ ਕਿਹਾ ਮਾਨ ਸਾਹਿਬ ਕੋਲੇ ਚੱਲੋ।
ਜੀ।
ਮਾਨ ਸਾਹਿਬ ਦਾ ਬੰਦਾ ਖੜਾ ਖੜਾ ਰਹੂ। ਅੱਜ ਵੀ 5 ਸਾਲ ਮੈਂ ਇੱਥੇ ਆਪ ਦੀ ਡਿਊਟੀ ਨਿਭਾਉਣੀ ਆ। ਮੈਂ ਹਰਿਆ ਨਹੀਂ, ਕੌਮਾਂ ਹਾਰਦੀਆਂ ਨਹੀਂ ਹੁੰਦੀਆਂ, ਇਹ ਤਾਂ ਸਮਾਂ ਆਉਂਦਾ ਜਾਂਦਾ ਰਹਿੰਦਾ। ਪਰ ਖਾਲਸਾ ਜੀ, ਇਸ ਹਲਕੇ ਦੇ ਵਿੱਚ ਪੂਰੀ ਪੂਰੀ ਡਿਊਟੀ ਦਿਉ। ਸਾਡੀ ਜਿਹੜੀ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ ਅਣਗਹਿਲੀ ਕਰ ਲਈ ਆ, ਪਰ ਇਹਨਾਂ ਨੂੰ ਪਹਿਲਾਂ ਨਹੀਂ ਕਿਹਾ ਵੀ ਸਾਡਾ ਖਾਲਸਤਾਨੀਆਂ ਨਾਲ ਕੋਈ ਸਮਰਥਨ ਨਹੀਂ। ਅੱਜ ਸਾਰੇ ਪਛਤਾਉਂਦੇ ਆ। ਪੁੱਛ ਲਓ, ਮੂੰਹ ਤੇ ਬੈਠੇ, ਕੈਮਰਾ ਘੁਮਾ ਲਓ।
ਜਿਹੜੀ ਵੋਟ ਪਈ ਹੈ ਸਰਬਜੀਤ ਸਿੰਘ ਖਾਲਸਾ ਨੂੰ, ਉਹ ਕੀ ਉਹਨੂੰ ਪਈ ਆ ਤੇ ਉਹਦੇ ਪਰਿਵਾਰ ਨੂੰ ਪਈ ਆ?
ਵੇਖੋ ਜੀ, ਜਿਹੜੀ ਇਹ ਵੋਟ ਪਾਈ ਆ, ਇਹ ਵੋਟ ਉਹਨਾਂ ਨੇ ਆਣ ਕੇ ਪ੍ਰਚਾਰ ਹੀ ਐਸਾ ਕੀਤਾ, ਓਏ ਇਹ ਸ਼ਹੀਦ ਦਾ ਪਰਿਵਾਰ ਆ, ਇਹ ਸ਼ਹੀਦ ਦਾ ਬੱਚਾ, ਇਹ ਪਤਾ ਨਹੀਂ ਕਿਵੇਂ ਇਹ ਕਿਵੇਂ ਪਲਿਆ, ਕਿਵੇਂ ਪਾਲਿਆ ਗਿਆ, ਉਹਦੇ ਨਾਂ ਤੇ ਸਿੱਖ 'ਚ ਦਇਆ।
ਇਹ ਤਾਂ ਤੁਸੀਂ ਮੰਨਦੇ ਹੋ ਵੀ ਹੈ ਵਾਕਈ ਸ਼ਹੀਦ ਦਾ ਬੱਚਾ ਉਹ, ਸ਼ਹੀਦ ਦਾ ਪਰਿਵਾਰ ਆ?
ਵੇਖੋ ਜੀ, ਮੈਂ ਮੰਨਦਾ ਉਸ ਜਿਹੜਾ ਸ਼ਹੀਦ ਆ, ਉਹ ਕੁਰਬਾਨੀ ਦੇ ਗਿਆ, ਬੂੰਦਾ ਬੂੰਦਾ ਉੱਡ ਗਿਆ।
ਜੀ। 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 ਜੀ।
ਅਸੀਂ ਉਹਦਾ ਸਤਿਕਾਰ ਕਰਦੇ, 40 ਸਾਲ ਹੋ ਗਏ ਸਾਨੂੰ ਬਰਸੀ ਮਨਾਉਂਦੇ ਨੂੰ।
ਜੀ।
ਪਰ ਇਹਦੀ ਕੁਰਬਾਨੀ 40 ਸਾਲਾਂ 'ਚ ਇਹਦਾ ਵੀ ਦੱਸੋ ਤੁਸੀਂ ਸਾਨੂੰ, ਕੀ ਇਸ ਪਰਿਵਾਰ ਨੇ, ਕੀ ਇਹਦੇ ਪੁਰਖਿਆਂ ਨੇ, ਕੀ ਇਹਦੇ ਵੱਡ ਵਡੇਰਿਆਂ ਨੇ ਸਾਡੇ ਨਾਲ ਸਾਥ ਦਿੱਤਾ?
ਜੀ।
ਬਰਸੀ ਮਨਾਉਂਦੇ ਆ?
ਜੀ।
ਬਰਸੀ ਤੇ ਜਾਂਦੇ ਆ?
ਜੀ, ਕਿਉਂ ਨਹੀਂ ਜਾਂਦੇ?
ਇਹ ਸਾਨੂੰ ਪੁੱਛ ਕੇ ਜਵਾਬ ਦਿਓ, ਕੀ ਗੱਲ ਆ?
ਜੀ।
ਕਿਉਂ ਨਹੀਂ ਜਾਂਦੇ? ਅਸੀਂ ਇੱਕ ਰਾਤ ਜਾਣ ਨੂੰ ਲਾਉਣੇ ਤੇ ਇੱਕ ਰਾਤ ਆਉਣ ਨੂੰ। ਅਸੀਂ ਉੱਥੇ ਮਟਕਾ ਚ ਉੱਥੇ ਜਾ ਕੇ ਦਿੱਲੀ ਅਸੀਂ ਰੋ ਪਿੱਟ ਕੇ ਆਉਣੇ ਆ। ਮਾਨ ਸਾਹਿਬ ਜਾਂਦਾ ਅੰਨੇ ਵਾਹ, ਅਸੀਂ ਬਰਸੀਆਂ ਮਨਾ ਕੇ ਆਉਣੇ ਆ। ਜੇ ਅਸੀਂ ਉਹਨੂੰ ਸ਼ਹੀਦ ਸਮਝਦੇ ਤਾਂ ਮਨਾਉਣੇ ਆ। ਤੇ ਖਾਲਸਾ ਜੀ, ਫਿਰ ਇਹ ਪਰਿਵਾਰ ਨੇ ਕਿਹੜੀ ਮਨਾਈ ਬਰਸੀ? ਇਹ ਕਿੱਥੇ ਗਏ ਆ 40 ਸਾਲਾਂ 'ਚ? ਤੁਸੀਂ ਉਹਦਾ ਇਦੋਂ ਪਹਿਲਾਂ ਚਿਹਰਾ ਵੇਖਿਆ? ਆ ਕੌਮ ਨੂੰ ਪੁੱਛੋ, ਇਹਨਾਂ ਨੇ ਇਦੋਂ ਪਹਿਲਾਂ ਚਿਹਰਾ ਵੇਖਿਆ?
ਜੀ।
ਉਸ ਮੌਕੇ ਤੇ ਕਿਉਂ? ਕਿਉਂ ਕਿ 5 ਸਾਲ ਸਿੱਖ ਕੌਮ ਨੂੰ ਪਿੱਛੇ ਕਰਨ ਵਾਸਤੇ ਆਉਂਦਾ। ਜੇ ਸਾਡੇ ਵਿੱਚ ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਦਿਆਂ ਗਦਾਰਾਂ ਤੋਂ। 5 ਸਾਲਾਂ ਬਾਅਦ ਆਉਂਦੇ ਆ, 5 ਸਾਲ ਸਾਨੂੰ ਪਿਛਾਂਹ ਕਰਕੇ ਰੱਖ ਜਾਂਦੇ ਆ। ਪਰ ਅਗਲਾ ਜਿਹੜਾ ਸਾਡਾ ਸਮਾਂ, ਹੁਣ ਤਾਂ ਸੁਣਦੇ ਆ ਨਾ, ਅਸੀਂ ਸ਼੍ਰੋਮਣੀ ਕਮੇਟੀ ਖਾਲਿਸਤਾਨ ਦੇ ਨਾਂ ਤੇ ਲੜਨੀ ਆ, ਬਲਾਕ ਸੰਮਤੀਆਂ ਖਾਲਿਸਤਾਨ ਦੇ ਨਾਂ ਤੇ ਲੜਨੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਅਸੀਂ ਉਹ ਖਾਲਿਸਤਾਨ ਦੇ ਨਾਂ ਤੇ ਲੜਨੀਆਂ। ਮੈਂ ਖਾਲਿਸਤਾਨ ਹੈ, ਮੈਂ ਖਾਲਿਸਤਾਨੀ ਹਾਂ। ਸਰਦਾਰ ਬਲਦੇਵ ਸਿੰਘ ਪਿੰਡ ਪਿੰਡ ਦੇ ਵਿੱਚ ਫਿਰਦਾ, ਜਿੱਥੇ ਮਰਜ਼ੀ ਮੇਰੀ ਗੱਡੀ ਸਾੜੀ ਜਾਵੇ, ਜਿੱਥੇ ਮਰਜ਼ੀ ਮੈਨੂੰ ਮੌਤ ਦੇ ਘਾਟ ਉਤਾਰਿਆ ਜਾਵੇ, ਪਰ ਜਿੰਨਾ ਚਿਰ ਮੈਂ ਜਿੰਦਾ ਸਵਾਸ ਆ, ਓਨਾ ਚਿਰ ਖਾਲਿਸਤਾਨ ਦੇ ਨਾਂ ਤੇ। ਕਿਉਂ ਯੋਧੇ ਦੇ ਹੱਥੋਂ ਮੈਂ ਅੰਮ੍ਰਿਤ ਛਕਿਆ, ਮੇਰੇ ਵੀ ਇੰਟਰੋਗੇਟ ਹੋਈ, ਨੂਣ ਭਰਿਆ ਆ, ਮੇਖਾਂ ਗੱਡੀਆਂ, ਦਰਖਤ ਨਾਲ ਟੰਗ ਕੇ ਪੈਰਾਂ ਹੇਠ ਅੱਗ ਬਾਲੀ ਆ, ਗੱਡੀਆਂ ਮਗਰ ਮੈਂ ਖਿੱਚਿਆ ਪਾ ਕੇ, 3 ਦਿਨ ਕੁੜਤਾ ਪਜਾਮਾ ਕਛਹਿਰਾ ਨਹੀਂ ਮਿਲਿਆ।